ਲਓ ਜੀ।
ਉਹ ਪੱਕੀ ਹੋ ਜਾਏ।
ਟਾਈਮ ਦੇ ਟਾਈਮ ਪੱਕੀ ਹੋ ਜਾਏ, ਪੱਕੀ ਹੋਣਾ ਚਾਹੀਦੀ ਹੈ ਨਾ। ਜੋ ਦੇਖਿਆ ਨਾ, ਸੀਜ਼ਨ ਆ ਗਿਆ, ਬਰਸਾਤ ਆ ਗਈ।
ਹੜ੍ਹ ਦੇ ਤਾਜ਼ਾ ਹਾਲਾਤ।
ਬਣਨਾ ਉਹਦਾ ਕੀ ਬਣਨਾ?
3 ਜਾਂ 4 ਕਿਲੋਮੀਟਰ ਤੇ ਹੈ ਹੀ ਪਿੱਛੇ।
ਆਹੋ।
ਅਗਰ ਸਾਲ ਦੀ 1 ਕਿਲੋਮੀਟਰ ਵੀ ਕਰਨਾ।
ਕਿੱਥੇ ਸਾਰੀ ਕਵਰ ਹੋ ਜਾਂਦੀ ਹੈ।
ਇਹ ਹਲੇੜ ਤੋਂ ਸਿੰਬਲੀ ਨੂੰ ਜਾਂਦਾ ਰਾਹ। ਪਾਣੀ ਹੈ, ਸਿੰਬਲੀ 'ਚ ਪਾਣੀ ਆ ਗਿਆ ਵਾ ਸਾਰਾ। ਇਹ ਸਾਰਾ ਪਾਣੀ ਪਾਣੀ ਇੱਥੇ। ਉਧਰ ਰੈਸਕਿਊ ਬੋਟ ਲੱਗੀ ਹੋਈ।
ਜੇ ਉਹ ਚੱਲ ਗਏ, ਅਸੀਂ ਵੀ ਚੱਲ ਜਾਂਗੇ।
ਬਿਆਸ ਦਰਿਆ 'ਚ ਹੀ ਆਣਾ ਸਿੱਧਾ।
ਨਹੀਂ ਨਹੀਂ, ਉਹ ਲੰਘ ਗਏ। ਹੋਰ ਚੱਲ ਗਏ ਭਲਵਾਨ, ਉਹ ਲੰਘ ਗਏ।
ਕੁਲੀਆਂ ਪਿੰਡ ਵਿੱਚੋਂ ਰੈਸਕਿਊ ਕਰਕੇ ਬੱਚੇ ਛੋਟੇ ਲੈ ਕੇ ਜਾ ਰਹੇ ਆ ਤੇ ਕੁਲੀਆਂ ਪਿੰਡ ਹੁਣ ਕਾਫੀ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ। ਇੱਥੋਂ ਛੋਟੇ ਛੋਟੇ ਬੱਚੇ ਆ, ਘਰਾਂ ਦੇ ਵਿੱਚ ਹੀ ਆ। ਤੇ ਹੁਣ ਜਿਹੜੀਆਂ ਬਾਕੀ ਵੀ ਤਿੰਨ ਬੋਟਾਂ ਪਾਵਾਂਗੇ, ਕਿਉਂਕਿ ਸਾਰਾ ਹੀ ਪਿੰਡ ਜਾਣੇ ਵਾਲਾ। ਤੇ ਹੁਣ ਟਾਈਮ ਜਿਹੜਾ ਰਾਤ ਦੇ 8 ਵੱਜ ਚੁੱਕੇ ਆ ਤੇ ਕਾਫੀ ਪਾਣੀ ਜਿਹੜਾ ਆ ਚੁੱਕਾ, ਪਿੰਡਾਂ ਦੇ ਗਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਆ। ਤੇ ਹੁਣ ਕਾਫੀ ਲੋਕ ਜਿਹੜੇ ਜਾਣਾ ਚਾਹੁੰਦੇ ਆ ਤੇ ਆਪਣੀਆਂ ਤਿੰਨ ਬੋਟਾਂ ਹੁਣ ਹੋਰ ਪਾਵਾਂਗੇ, ਚਾਰ ਬੋਟਾਂ ਦੇ ਨਾਲ ਜਿਹੜਾ ਸਾਰਾ ਕੋਲੀਆਂ ਪਿੰਡ ਤੋਂ। ਹੁਣ ਬਾਈ ਕਿੱਥੋਂ ਕਿੱਥੋਂ ਫੋਨ ਆ ਰਿਹਾ ਆਪਾਂ ਨੂੰ?
ਹਾਂਜੀ, ਕੁਲੀਆਂ ਤੋਂ ਭਾਈ ਫੋਨ ਆ ਰਿਹਾ।
ਫੋਨ ਆ ਰਿਹਾ, ਉੱਥੋਂ ਵੀ ਜਿਹੜਾ ਰੈਸਕਿਊ ਕਰਕੇ ਤੇ ਬਾਹਰ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਲੈ ਕੇ ਜਾਊਗੀ। ਕਾਫੀ ਪਿੰਡਾਂ ਦੇ ਹਾਲਾਤ ਜਿਹੜਾ ਇਹ 23 ਨਾਲੋਂ ਬਾਈ ਜ਼ਿਆਦਾ ਆ?
ਹਾਂਜੀ ਭਾਈ,
23 ਨਾਲੋਂ ਸਾਰੇ ਉਦੋਂ ਵੀ ਇਦਾਂ ਹੀ ਵੜਿਆ ਸੀ ਪਿੰਡਾਂ 'ਚ ਪਾਣੀ?
ਉਦੋਂ ਭਾਈ ਇਦਾਂ ਨਹੀਂ ਵੜਿਆ, ਉਦੋਂ ਯਕਦਮ ਵੜਿਆ, ਹੁਣ ਤੇ ਥੋੜਾ ਥੋੜਾ ਆ ਰਿਹਾ, ਪਰ ਉਹ ਜ਼ਿਆਦਾ ਹੈ।
ਅੱਛਾ, ਵਾਹਿਗੁਰੂ। ਅਸੀਂ ਆ ਰਹੇ ਆ ਰਹੇ, ਮੁੜ ਕੇ ਆ ਰਹੇ ਬਾਈ, ਮੁੜ ਕੇ ਗੇੜਾ ਲਾਵਾਂਗੇ ਭਲਾ, ਤਿੰਨ ਚਾਰ ਬੋਟਾਂ ਲਿਆਉਂਦੇ ਹਾਂ ਹੋਰ। ਆ ਰਹੇ ਆ ਰਹੇ, ਸਾਰੀਆਂ ਬੋਟਾਂ ਹੁਣ ਪਾਵਾਂਗੇ। ਪਹਿਲਾਂ ਅਸੀਂ ਦੇਖਣ ਆਏ ਸੀ ਕੀ ਪੋਜੀਸ਼ਨ ਆ, ਕਿੱਦਾਂ ਨਹੀਂ।